ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਾਹੌਰ ਥਾਣੀ ਹੁੰਦੇ ਹੋਏ ਪੰਜਾਬ ਦੇ ਇੱਕ ਨਗਰ ਦੀਪਾਲਪੁਰ ਵਿਖੇ ਪਹੁੰਚਦੇ ਹਨ। ਤਾਂ ਉੱਥੇ ਪਹੁੰਚ ਕੇ ਗੁਰੂ ਸਾਹਿਬ ਜੀ ਦੇਖਦੇ ਹਨ ਕਿ ਇੱਕ ਥਾਂ ਉੱਤੇ ਬੜੀ ਜ਼ਿਆਦਾ ਭੀੜ ਇਕੱਠੀ ਹੋਈ ਹੈ। ਇਦਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਮਦਾਰੀ ਵਾਲਾ ਮਦਾਰੀ ਖੇਡ ਦਿਖਾ ਰਿਹਾ ਹੋਵੇ। ਤਾਂ ਜਦੋਂ ਗੁਰੂ ਸਾਹਿਬ ਜੀ ਉਸ ਭੀੜ ਦੇ ਪਾਸ ਪਹੁੰਚੇ ਤਾਂ ਪਤਾ ਚੱਲਦਾ ਹੈ ਕਿ ਇੱਥੇ ਇੱਕ ਸ਼ਾਹ ਸੁਹਾਗਣ ਨਾਮ ਦਾ ਪੀਰ ਰਹਿੰਦਾ ਹੈ, ਜਿਹੜਾ ਕਿ ਇਸ ਇਲਾਕੇ ਵਿੱਚ ਬੜਾ ਮੰਨਿਆ ਪਰਮੰਨਿਆ ਪੀਰ ਹੈ। ਲੋਕ ਉਸ ਫਕੀਰ ਨੂੰ ਇਸ ਕਰਕੇ ਜ਼ਿਆਦਾ ਮੰਨਦੇ ਨੇ ਕਿਉਂਕਿ ਉਸ ਫਕੀਰ ਦਾ ਕਹਿਣਾ ਹੈ ਕਿ ਉਸ ਨੂੰ ਪੂਰਨਮਾਸ਼ੀ ਦੀ ਰਾਤ ਨੂੰ ਅੱਲਾ ਮੀਆਂ ਆਪ ਮਿਲਣ ਵਾਸਤੇ ਆਉਂਦੇ ਹਨ। ਪੂਰਨਮਾਸ਼ੀ ਦੀ ਰਾਤ ਨੂੰ ਉਹ ਫਕੀਰ ਫੁੱਲਾਂ ਦੀ ਸੇਜ ਵਿਛਾ ਕੇ ਤੇ ਬੁਰਕਾ ਪਾ ਕੇ ਇੱਕ ਕਮਰੇ ਵਿੱਚ ਬੰਦ ਹੋ ਜਾਂਦਾ ਹੈ ਤੇ ਆਪਣੇ ਮੁਰੀਦਾਂ ਨੂੰ ਆਦੇਸ਼ ਦਿੰਦਾ ਹੈ ਕਿ ਹੁਣ ਕੋਈ ਜਣਾ ਵੀ ਅੰਦਰ ਨਹੀਂ ਆਵੇਗਾ, ਕਿਉਂਕਿ ਅੱਲਾ ਮੀਆਂ ਉਸ ਨੂੰ ਇੱਕ ਪਤੀ ਦੇ ਰੂਪ ਵਿੱਚ ਮਿਲਣ ਵਾਸਤੇ ਆਉਂਦੇ ਹਨ ਤੇ ਮੈਂ ਉਹਨਾਂ ਦੀ ਸੁਹਾਗਣ ਪਤਨੀ ਬਣਦਾ ਹਾਂ। ਇਸ ਲਈ ਉਸ ਰਾਤ ਜੇਕਰ ਕੋਈ ਜਣਾ ਵੀ ਸਾਡੇ ਕਮਰੇ ਦੇ ਅੰਦਰ ਆਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਸਾਡੇ ਮਿਲਾਪ ਵਿੱਚ ਅੜਚਣ ਪੈਦਾ ਹੋਵੇਗੀ ਤੇ ਅੱਲਾ ਮੀਆਂ ਨਾਰਾਜ਼ ਹੋ ਜਾਣਗੇ। ਭੋਲੇ ਭਾਲੇ ਲੋਕ ਸ਼ਾਹ ਸੁਹਾਗਣ ਦੀਆਂ ਗੱਲਾਂ ਵਿੱਚ ਆਣ ਕੇ ਪੂਰੀ ਪੂਰੀ ਰਾਤ ਕਮਰੇ ਦੇ ਬਾਹਰ ਪਹਿਰਾ ਦਿੰਦੇ ਰਹਿੰਦੇ ਤੇ ਸਵੇਰੇ ਸ਼ਾਹ ਸੁਹਾਗਣ ਜਦੋਂ ਕਮਰੇ ਚੋਂ ਬਾਹਰ ਆਉਂਦਾ ਤਾਂ ਸਾਰੇ ਜਾਣੇ ਉਸ ਦੇ ਦਰਸ਼ਨ ਕਰਦਿਆਂ ਇਹ ਸੋਚਦੇ ਕਿ ਅਸੀਂ ਨਿਹਾਲ ਹੋ ਚੁੱਕੇ ਹਾਂ। ਸ਼ਾਹ ਸੁਹਾਗਣ ਦੇ ਇਸ ਧੰਦੇ ਬਾਰੇ ਜਦੋਂ ਗੁਰੂ ਸਾਹਿਬ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਅੱਲਾ ਮੀਆਂ ਕੋਈ ਸਰੀਰਧਾਰੀ ਵਿਅਕਤੀ ਨਹੀਂ, ਬਲਕਿ ਉਹ ਤਾਂ ਇੱਕ ਜੋਤ ਹਨ, ਇੱਕ ਸ਼ਕਤੀ ਹਨ, ਜਿਨ੍ਹਾਂ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ। ਉਹ ਕਿਸੇ ਨੂੰ ਮਿਲਣ ਵਾਸਤੇ ਕਿਸੇ ਇੱਕ ਥਾਂ ਤੇ ਨਹੀਂ ਆਉਂਦੇ, ਬਲਕਿ ਉਹ ਤਾਂ ਪੂਰੇ ਬ੍ਰਹਮੰਡ ਵਿੱਚ ਵਸੇ ਹੋਏ ਹਨ। ਸੰਸਾਰ ਵਿੱਚ ਅਜਿਹਾ ਕੋਈ ਵੀ ਥਾਂ ਨਹੀਂ ਹੈ ਜਿੱਥੇ ਉਹ ਨਾ ਮੌਜੂਦ ਹਨ। ਇਸ ਲਈ ਉਹਨਾਂ ਦਾ ਇੱਕ ਪਤੀ ਦੇ ਰੂਪ ਵਿੱਚ ਕਿਸੇ ਨੂੰ ਮਿਲਣ ਆਉਣਾ ਬਿਲਕੁਲ ਝੂਠੀ ਗੱਲ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਦਾ ਲੋਕਾਂ ਉੱਪਰ ਕਾਫੀ ਭਾਰੀ ਅਸਰ ਹੋਇਆ ਤੇ ਉਹਨਾਂ ਵਿੱਚੋਂ ਕੁਝ ਮਨ ਚਲੇ ਨੌਜਵਾਨਾਂ ਨੇ ਇਸ ਗੱਲ ਦੀ ਪ੍ਰੀਖਿਆ ਲੈਣ ਲਈ ਬਲਪੂਰਵਕ ਉਸ ਕੋਠੇ ਦਾ ਦਰਵਾਜ਼ਾ ਤੋੜ ਦਿੱਤਾ, ਜਿੱਥੇ ਸ਼ਾਹ ਸੁਹਾਗਣ ਆਪਣੇ ਹੀ ਸਰੀਰ ਨਾਲ ਗਲਤ ਕਰਮ ਕਰਦਾ ਰੰਗੇ ਹੱਥੀਂ ਫੜਿਆ ਗਿਆ। ਲੋਕਾਂ ਵਿੱਚ ਇਸ ਗੱਲ ਦਾ ਬਹੁਤ ਗੁੱਸਾ ਭਰਿਆ ਹੋਇਆ ਸੀ ਕਿ ਸ਼ਾਹ ਸੁਹਾਗਣ ਸਾਨੂੰ ਕਈ ਸਾਲਾਂ ਤੋਂ ਮੂਰਖ ਬਣਾਉਂਦਾ ਆ ਰਿਹਾ ਹੈ ਤੇ ਹੁਣ ਸਾਰੇ ਜਾਣੇ ਮਿਲ ਕੇ ਉਸ ਦੀ ਕੁੱਟਮਾਰ ਕਰਨਾ ਚਾਹੁੰਦੇ ਸਨ।
ਪਰ ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਲੋਕਾਂ ਨੂੰ ਸਮਝਾ ਬਰਮਾ ਕੇ ਉਸ ਪਖੰਡੀ ਫਕੀਰ ਨੂੰ ਕੁੱਟ ਤੋਂ ਬਚਾ ਲਿਆ, ਜਿਸ ਤੋਂ ਬਾਅਦ ਸ਼ਾਹ ਸੁਹਾਗਣ ਆਪਣੀ ਕੀਤੀ ਤੇ ਇੰਨਾ ਸ਼ਰਮਿੰਦਾ ਹੋਇਆ ਕਿ ਉਸਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਡਿੱਗ ਕੇ ਆਪਣੇ ਬੁਰੇ ਕਰਮਾਂ ਦੀ ਮਾਫੀ ਮੰਗੀ ਤੇ ਨਾਲ ਹੀ ਵਚਨ ਦਿੱਤਾ ਕਿ ਉਹ ਅੱਜ ਤੋਂ ਬਾਅਦ ਇਹਨਾਂ ਸਾਰੇ ਬੁਰੇ ਕਰਮਾਂ ਨੂੰ ਛੱਡ ਕੇ ਨੇਕ ਰਾਹ ਤੇ ਚੱਲੇਗਾ। ਸਤਿਨਾਮ ਸ਼੍ਰੀ ਵਾਹਿਗੁਰੂ।